ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਪੰਜ ਵੜਾ ਦਿਖਾਵਾਂਗੇ, ਸੂਈਆਂ ਵੇ ਕੁਝ, ਇੱਕ ਦੋ ਗੱਬਣਾ, ਤੇ ਡਿਟੇਲ ਆਪਾਂ ਸਾਰੀ ਵੀਰ ਤੋਂ ਲੈ ਕੇ ਦੇਵਾਂਗੇ। ਹਰ ਇੱਕ ਤਰ੍ਹਾਂ ਦਾ ਐਚ ਐਫ, ਜਰਸੀ, ਕ੍ਰਾਸ ਸਾਰੇ ਭਾਂਤਾ ਵੀਰ ਕੋਲ ਮਾਲ ਮਿਲੂਗਾ। ਆਓ ਅੱਗੇ ਕਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਗਵਾਨ ਦਾਸ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਅਠੱਤਰ ਤਿੰਨ ਉਨਾਸੀ ਸਤਾਹਠ ਇੱਕ ਅਠਾਹਠ ਜੀ।
ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਨਾ?
ਹਾਂਜੀ, ਇੱਕੀ ਹੈ ਜੀ।
ਇੱਕੀ ਤਰੀਕ ਸੌਰੀ ਅੱਜ, ਤੇ ਪੰਜ ਲੱਖ ਸੇਲ ਦੀ ਅਵੇਲੇਬਲ ਆਪਣੇ ਕੋਲ।
ਹਾਂਜੀ।
ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਦੇਤਾ ਇਹਨੇ?
ਬੱਚੀ ਹੈ ਜੀ ਮਗਰ, ਬਹੁਤ ਸੋਹਣੀ ਬੱਚੀ ਹੈ।
ਮਗਰ ਇਹਦੇ ਬੱਚੀ ਆ ਤੇ ਸੂਈ ਸਵਾਈ ਧਾਰ ਜੇਰ ਜੂ ਰੋਕਿਆ?
ਜੇਰ ਦੀ ਗਾਰੰਟੀ ਹੈ ਜੀ, ਆਪਣੇ ਕੋਲ ਬਕਾਇਦਾ ਵੀਡੀਓ ਮਿਲੂਗੀ।
ਕਿੰਨਾ ਕੁ ਬੋਲਾ ਸਟਾਰਟਿੰਗ ਆ?
ਥੋੜਾ ਜੀ ਪੰਦਰਾਂ ਕਿਲੋ ਹੈ ਜੀ।
ਕਿੰਨਾ ਕੁ ਦੁੱਧ ਪਾ ਦੂ ਹਾਈਐਸਟ?
ਮੰਨ ਲਓ ਜੀ ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੇ ਦੂਗੀ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ।
ਹਾਂਜੀ।
ਸੋ ਧਾਰਾ ਵਗੈਰਾ ਦੇਖੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ, ਤੇ ਚੋਣ ਚਵਾਏ ਦਾ ਵੀਰੇ ਫਿਰ ਨਰਮ ਪੂਰੀ ਪੋਲੀ ਆ ਹਨਾ?
ਹਾਂਜੀ ਹਾਂਜੀ।
ਲੈ ਮੂਹਰੇ ਥਣਾ ਚ ਮਾਰ,
ਬੁੜੀਆਂ ਚੋਲਣ, ਜਵਾਕ ਚੋਲਣ, ਕੋਈ ਚੋਈ ਜਾਵੇ ਜੀ।
ਮੂਹਰੇ ਥਣਾ ਚ ਹੋਰ ਮਾਰਦੀ ਧਾਰਾਂ। ਸੋ ਦੇਖੋ ਜਮਾ, ਤੇ ਬਾਕੀ ਥਣਾ 'ਚ ਵਿੱਥੀ ਬਹੁਤ ਆ, ਗਿੱਠ ਗਿੱਠ ਦੀ ਵਿੱਥੀ ਥਾਣਾ ਇਹਦਾ ਹਨਾ?
ਹਾਂਜੀ, ਬਾਕੀ ਆਹ ਆਰਡਰ ਵੀ ਫਿਟਿੰਗ ਵਾਲਾ ਲੇਵਾ ਨਹੀਂ, ਕੋਈ ਟੁੱਟਵਾਂ ਲੰਕਵਾਂ ਲੇਵਾ ਹੋਊਗਾ ਜੀ।
ਠੀਕ ਹੈ, ਤੇ ਇਹਦੇ ਥੱਲੇ ਇਹ ਬਸ ਚੌਦਾਂ ਪੰਦਰਾਂ ਬੋਣੀ ਹੈਗੀ ਆ।
ਹਾਂਜੀ।
ਬਸ ਠੀਕ ਆ, ਖੋਲ ਦੇ ਨਿਆਣਾ ਜਮਾ। ਤੇ ਬਾਕੀ ਰਾਜੀ ਸਮੀ ਭਲੀ ਵੀ ਬਹੁਤ ਜ਼ਿਆਦਾ। ਸੋ ਕੱਦ ਕਾਠ ਵਗੈਰਾ ਦੇਖੋ, ਓਕੇ ਆ, ਪੂਰਾ ਸਾਫ ਸੁਥਰਾ, ਤੇ ਚੌਦਾਂ ਪੰਦਰਾਂ ਦੀ ਸਟਾਰਟਿੰਗ ਦੁੱਧ ਹੀ ਹੈਗੀ ਆ ਹਨਾ?
ਗਰਮੀਆਂ ਵਾਲਾ ਡੀਪ ਫਰਿੱਜ ਹੀ ਹੈ ਜੀ।
ਜਮਾ ਜਾਇਜ਼ ਗੱਲ ਆ। ਤੇ ਚੋਣ ਚਵਾ ਇੱਕ ਨੰਬਰ ਜਮਾ, ਤੇ ਵੀਹ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਖੁੱਲਾ ਡੁੱਲਾ ਦੇ ਦੂ ਜੀ। ਇਹ
ਤੇ ਭਾ ਭਾ ਕੀ ਰਹੂ ਇਹਦਾ?
ਭਾਅ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊਗਾ?
ਹਾਂਜੀ।
ਲੈ ਚੱਲੋ,
ਬਾਕੀ ਜੀ ਅਗਲੇ ਦੀ ਸੇਵਾ ਤੇ ਵੀ ਡਿਪੈਂਡ ਹੈ ਜੀ, ਹੁਣ ਪਾਊ ਨੂੰ ਫਿਰ ਵੀਹ ਵੀ ਨਹੀਂ ਦਿੰਦੀ।
ਜਾਇਜ਼ ਗੱਲ ਆ। ਤੇ ਬਾਕੀ ਚਮਕ ਚਮਕ ਸਰੀਨ ਦੇ ਕੱਪੜੇ ਵਰਗੀ ਪਈ ਆ ਜਮਾ, ਰਾਜੀ ਬਹੁਤ ਆ।
ਹਾਂ,
ਪਹਿਲੇ ਨੰਬਰ ਜਿਹੜੀ ਆਪਾਂ ਤੁਹਾਨੂੰ ਸੂਈ ਸੋਈ ਧਾਰਾ ਮਾਰ ਕੇ ਦਿਖਾ।
ਸੇਵਾ ਦਾ
ਤੇ ਅੱਗੇ ਦੂਜੇ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਵੀਰ ਸੂਈ ਆ?
ਦੂਜਾ ਸੂਆ ਸੂਈ ਹੈ ਜੀ।
ਇਹ ਤਿੰਨ ਚਾਰ ਭਾਂਤਾਂ ਵੀ ਲਾ ਗਏ ਹਨਾ?
ਜਰਸੀ ਦਾ ਕ੍ਰੋਸ ਹੈ ਜੀ।
ਠੀਕ ਆ, ਲੇਵਾ ਹੀ ਬਹੁਤ ਚੰਗਾ ਲਈ ਫਿਰਦੇ ਪੁੱਤਾਂ ਦੇ ਅੱਗੇ ਪਿੱਛੇ ਲੇਵਾ ਹਨਾ? ਤੇ ਬੱਚਾ ਇਹਨੇ ਕੀ ਇਹਦਾ?
ਹਾਂਜੀ ਹਾਂਜੀ। ਇਹਦੇ ਮਗਰ ਬੱਚਾ ਜੀ।
ਬੱਚਾ। ਤੇ ਕਿਵੇਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਦੂਜਾ ਦਿਨ ਹੀ ਆਈ, ਕੱਲ੍ਹ ਹੀ ਸੂਈ ਹੈ।
ਜੇਰ ਜੀ ਰੋਕਿਆ?
ਹਾਂਜੀ, ਵੀਡੀਓ ਆਪਣੇ ਕੋਲ ਜੇਰ ਦੀ ਗਾਰੰਟੀ ਆ। ਬਾਕੀ ਕੈਮਰੇ ਲੱਗੇ ਹੋਏ ਜੀ, ਆਪਾਂ ਰਿਕਾਰਡ ਜੇਰ ਦਾ ਕੈਮਰਿਆਂ 'ਚ ਵੀ ਚੈੱਕ ਕਰ ਸਕਦਾ ਬੰਦਾ।
ਜਾਇਜ਼ ਗੱਲ ਆ ਜਮਾ ਹਨਾ?
ਹਾਂਜੀ।
ਤੇ ਚੋਣ ਚ ਇੱਕ ਨੰਬਰ ਆ,
ਚੋਣ ਚ ਇੱਕ ਨੰਬਰ ਹੈ ਜੀ।
ਤੇ ਧਾਰਾ ਮਾਰ ਕੇ ਦਿਖਾਵਾਂਗੇ ਆਪਾਂ।
ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਸੋ ਦੋ ਨੰਬਰ ਬੈਠ ਜੇ, ਧਾਰਾਂ ਦੇਖੋ ਜਮਾ, ਚੋਣ ਚ ਵਾ ਇੱਕ ਨੰਬਰ ਆ, ਪੂਰਾ ਐਨ ਜਮਾ ਗਰਦਾ ਉਠਾਉਂਦੀ ਆ ਜਮਾ, ਥੱਲੇ ਮਿੰਟਾਂ 'ਚ ਗਲਜਾ ਕਰਨ ਤੱਕ ਜਾਂਦੀ ਆ। ਤੇ ਫਿਰ ਮਗਰ ਥਾਂ 'ਚ ਮਾਰਦੀ ਧਾਰਾਂ। ਸੋ ਕੋਈ ਟੁੱਟਦੀ ਮੋਕਦੀ ਨਹੀਂ, ਭੂਰ ਛਾਰਲਾ ਨਹੀਂ ਕੋਈ। ਸੋ ਦੇਖੋ ਚੋਣ ਚ ਵਾ, ਤੇ ਭਾਨੇ ਫਿਰ ਚੋਣ ਚਵਾਲ ਦੀ ਆਪਾਂ ਬਹਿਣ ਮਾੜੀ ਲਿਆਉਂਦੇ ਨਹੀਂ ਹੈ।
ਥੱਲੋਂ ਨਹੀਂ ਮੈੜ ਮਾੜੀ ਹੋਊ ਆਪਣੀ ਕੋਈ।
ਠੀਕ ਹੈ, ਕਿਉਂਕਿ ਮੰਨ ਕੇ ਜਾ ਜਿਵੇਂ ਕਹਿੰਦੇ ਹੁੰਦੇ ਆ ਵੀ ਕੈ ਸਾਲ ਦਾ ਤਜਰਬਾ, ਫਿਰ ਕੈ ਸਾਲ ਦਾ, ਕਈ ਸਾਲ ਲੱਗੇ ਲੱਗਦੇ ਵਪਾਰ ਕਰਨ ਲੱਗੇ ਨੂੰ ਤੁਹਾਨੂੰ।
ਹਾਂਜੀ ਹਾਂ, ਪੰਦਰਾਂ ਸੋਲਾਂ ਦਾ ਕੰਮ ਕਰਦਾ ਜੀ ਮੈਂ।
ਜੈ ਗੱਲ ਇੰਨਾ ਟਾਈਮ ਤੇ ਮੰਨ ਕੇ ਚੱਲ ਵੀ ਦਾੜੀ ਵਾਲ ਚਿੱਟੇ ਹੋ ਜਾਂਦੇ ਆ।
ਹਾਂਜੀ ਹਾਂ।
ਤੇ
ਚਲੋ ਰੰਗ ਚਮਕ ਆ ਬਾਈ ਸਾਹਿਬ, ਲੇਵਾ ਕਿਸੇ ਪੱਖੋਂ ਹੱਥ ਨਹੀਂ ਹੈਗਾ ਵੈੜ ਚ।
ਤੇ ਲੇਵਾ ਫਿਟਿੰਗ ਵਾਲਾ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ? ਬਸ ਕਰ,
ਦੁੱਧ ਪੱਚੀ ਛੱਬੀ ਕਿਲੋ ਖੁੱਲ੍ਹਾ ਹੀ ਦੇ ਦੂ ਜੀ।
ਆਪਾਂ ਹਿਸਾਬ ਜਿਹਾ ਲਾ ਕੇ ਚੱਲੇ ਵੀ ਰੁੱਤ ਬਾਹਲੀ ਭੈੜੀ ਆਉਂਦੀ ਆ, ਬਾਈ ਤੇਈ ਮੰਨ ਲਿਆ ਬੰਦਾ
ਬਾਈ ਤੇਈ ਦਾ ਤਾਂ ਫਿਰ ਕਿਉਂ ਮਾਇਨੇ ਨਹੀਂ ਰੱਖਦਾ ਇਹਨੂੰ ਜੀ।
ਵੀ ਚੌਵੀ ਪੱਚੀ ਕਿਲੋ ਵਾਲੀ ਹੈਗੀ ਆ ਜਮਾ।
ਹਾਂਜੀ ਹਾਂ।
ਤੇ ਭਾਅ ਫੋਨ ਤੇ ਹੋਵੇ ਦਾ
ਭਾਅ ਫੋਨ ਤੇ ਉਹ ਚਮਕ ਦੇ ਢਿੱਲੋਂ ਕਹੇ ਜੀ ਇਹ ਚ।
ਤੋਰ। ਤੇ ਵੀਰੇ ਕੱਦ ਕਾਠ ਵਗੈਰਾ ਪੂਰਾ ਓਕੇ ਆ ਜਮਾ, ਹਨਾ? ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ ਤੇ ਦੋ ਪਾਦਾ ਕਰਾਓ ਸਕਦਾ, ਥੋੜਾ ਬੱਚੇ ਨੂੰ ਭਜਦੀ ਆ, ਹਨਾ?
ਸਾਰੇ ਪੱਖਾਂ ਦੀ ਪੂਰੀ ਹੈ।
ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ ਤੇ ਚੋਣ ਚਵਾ ਦੇ ਇੱਕ ਨੰਬਰ ਆ, ਤੇ ਰੇਟ ਫਿਰ ਜਮਾ ਬੱਤ ਦਾ ਹੋਊ ਇਹਦਾ,
ਚੌਂ ਬੱਲਿਆਂ ਦੀ ਪੂਰੀ ਆ ਢਿੱਲੋਂ, ਸਾਰੇ ਗੁਣਾਂ ਦੀ ਪੂਰੀ ਆ।
ਤੇ ਦੁੱਧ ਮੱਝਾਂ ਨਾਲ ਕੰਪੇਅਰ ਕਰੂ ਇਹਦਾ, ਹਨਾ?
ਸਹੀ ਆ।
ਸੋ ਲੇਵਾ ਵਗੈਰਾ ਦੇਖੋ ਜਮਾ ਬਿਲਕੁਲ ਫਿੱਟ ਫਾਟ ਲੇਵਾ, ਤੇ ਅੱਗੇ ਪਿੱਛੇ ਦਾ ਹਵਾਨਾ ਸੋਹਣਾ, ਦੁੱਧ ਪਾਉ ਜਮਾ, ਦੁੱਧ ਮੱਝ ਨੂੰ ਕੰਪੇਅਰ ਕਰੂ ਜਮਾ, ਹਨਾ?
ਹਾਂਜੀ ਹਾਂਜੀ
ਤੇ ਅੱਗੇ ਬਾਈ ਜੀ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਜਰਸੀ ਖੜੀ ਹੈ ਜਿਹੜੀ, ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂੰਦੀ ਆ।
ਕੈ ਕੁ ਦਿਨ ਲੈਂਦੀ ਆ ਸੂਣ ਚ ਅਜੇ ਇਹ?
ਦਿਨ ਲੈ ਜੂ ਜੀ ਦਸ ਹੈ ਜੀ, ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵਿੱਚ ਸੂਜੀ।
ਦਸ ਦਿਨ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਆ।
ਹਾਂਜੀ,
ਕਿੰਨਾ ਦੁੱਧ ਪਾ ਦੂ ਇਸ ਵਾਰ ਇਹ?
ਦੁੱਧ ਵੀਹ ਕਿਲੋ ਦੇ ਦੂ ਜੀ।
ਤੇ ਬਾਕੀ ਟੋਆ ਟਾ ਮੱਥੇ 'ਚ ਬਹੁਤ ਚੰਗਾ, ਹਨਾ?
ਜਿਵੇਂ ਕਹਿੰਦਾ ਹੁੰਦਾ ਕੌਲੀ 'ਚ ਪਾਣੀ ਪਿਉਣ ਵਾਲਾ ਕੰਮ ਉਹ ਆ ਇਹ।
ਉਹ ਜਰਸੀ ਆ, ਹਨਾ?
ਹਾਂਜੀ ਹਾਂ,
ਠੀਕ ਹੈ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਨੈਟ ਬੰਦਾ?
ਵੀਹ ਕਿਲੋ ਜੀ ਖੁੱਲਾ ਡੁੱਲਾ।
ਦਸ ਦਿਨ ਬਾਕੀ ਪਏ ਆ।
ਹਾਂਜੀ, ਬਾਕੀ ਪੱਟੇ ਵਰਗੀ ਵੜ ਪਈ ਆ, ਕਿਸੇ ਪਾਸੋਂ ਨਹੀਂ ਹੈਗਾ ਵੀ ਨਰਮ ਹੋਊਗੀ।
ਧੋਰੀ ਵੀ ਛੋਟੇ ਵੀਰ ਬਾਹਰ ਨੂੰ ਇਹਨੂੰ, ਜਿਵੇਂ ਵੀਹ ਕਿਲੋ ਵਾਲਾ ਬੱਟਾ ਕੰਡਾ ਦੱਸਦਾ ਵੀ ਟੈਕ ਗਿਆ ਉੱਤੇ, ਉਹ ਟੀ ਆ ਜਮਾ, ਹਨਾ?
ਹਾਂਜੀ ਹਾਂ, ਗੱਲਾਂ ਕਰਾ ਦੂ ਜੇ ਵੜ ਤਿਆਰ ਹੋਊਗੀ ਜੀ।
ਠੀਕ ਹੈ। ਤੇ ਬਾਕੀ ਪਿੱਠ ਪੁੱਠ ਦੀ ਬਣਤਰ ਦੇਖੋ, ਤਾਂ ਤੋਂ ਚੌੜੀ ਰਾਜੀ ਬਹੁਤ ਆ, ਮੂੰਹ ਦੇਖੋ, ਕੰਨ ਨਿੱਕਾ ਨਿੱਕਾ, ਜਿੰਦ ਜਾਨ ਤੇ ਪੂਰੀ ਬਰੀਡ ਦੇ ਵਿੱਚ ਆ। ਭਾਅ ਫਿਰ ਜਮਾ ਬੈ ਜਾਇਜ਼ ਕਰੇਗਾ।
ਪਾ ਜਾਏ ਜੀ।
ਠੀਕ ਹੈ। ਸੋ ਤੋਰਾ ਵਗੈਰਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ ਤੇ ਲੇਵਾ ਫਿਟਿੰਗ ਵਾਲਾ ਜਮਾ।
ਅਸਲ ਜਰਸੀ ਆਈ ਜਿਹਨੂੰ ਕਹਿੰਦੇ ਹੁੰਦੇ ਆ ਜੀ, ਪੰਜਾਬ ਵਾਲੀ ਆ ਇਹਦਾ।
ਠੀਕ ਹੈ, ਪੰਜਾਬ ਵਾਲੀ ਜਰਸੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਨੇੜ ਤੋਂ ਜਮਾ, ਕਿਆ ਬਤਾ, ਪੂਰੀ ਅਸਲ ਜਰਸੀ ਹੈ ਜਮਾ। ਸੋ ਜਿਹੜਾ ਫੇਸ ਤੇ ਦੇ ਨੇ ਆਹ ਚੀਜ਼ ਦਾ ਮੁੱਲ ਪੈਂਦਾ, ਜਿਹੜਾ ਟੋਆ ਪੈਂਦਾ ਜਿਹੜਾ, ਹਨਾ?
ਜਿਵੇਂ ਕਹਿੰਦਾ ਹੁੰਦਾ। ਹਾਂਜੀ ਹਾਂਜੀ
ਜਦੋਂ ਆ ਗਿਆ ਸਿੱਧਾ ਤਾਂ ਫਿਰ ਕ੍ਰਾਸ ਆ ਗਿਆ ਉੱਥੇ।
ਹਾਂਜੀ, ਜਿਵੇਂ ਕਹਿੰਦਾ ਹੁੰਦਾ ਮਨ ਫੋਟੋਆਂ ਖਿਚਾਉਣ ਨੂੰ ਕਰੇ, ਉਹ ਗੱਲ ਕਰਦੀ ਆ ਵੀ ਜਿਵੇਂ ਬਰਾਬਰ ਖੜ ਦੇਖ ਲੈਂਦਾ ਬੰਦਾ ਵੀ ਕਹਿੰਦੀ ਆ ਵੀ ਠੀਕ ਆ ਗੱਲਬਾਤ ਹੈ।
ਜਾਇਜ਼ ਗੱਲ ਆ ਜੀ। ਹਾਂ, ਮੂਸੇ ਵਾਲਿਆਂ ਨੂੰ ਧੱਕਾ ਕਰਦੀ ਹੈ ਵੀ, ਹਨਾ?
ਹਾਂ
ਦੁੱਧ ਫਿਰ ਚੱਲੂ ਵੀਹ ਤੋਂ ਪਾਰ, ਹਨਾ? ਸੋ ਖੜਨੀ ਖੁੜਨੀ ਦੇਖੋ ਬੈਠ ਦੀ ਬਿਊਟੀ ਬਾਟੀ ਬਹੁਤ ਚੰਗੀ ਆ।
ਵੀ
ਲੈ ਚੱਲ ਵੀ ਬੰਨ ਦੇ ਇਹਨੂੰ ਜਮਾ। ਤੇ ਦੰਦਾਂ 'ਚ ਹੋ ਵੀਰੇ ਹਜੇ ਇਹ?
ਜਿਵੇਂ ਹੈ ਬੰਦਾ ਬੱਚਾ ਖੜਾ ਸੋਹਣਾ ਲੱਗਦਾ ਹੁੰਦਾ, ਘਰੇ ਖੜੀ ਐ ਸੋਹਣੀ ਲੱਗਿਆ ਕਰੂਗੀ।
ਠੀਕ ਹੈ। ਤੇ ਦੰਦ ਵਗੈਰਾ ਤਾਂ ਨਹੀਂ ਦੇਖਿਆ ਆਪਾਂ ਇਹਦੇ?
ਨਹੀਂ, ਦੰਦ ਨਹੀਂ ਦੇਖੇ ਜੀ ਆਪਾਂ।
ਠੀਕ ਹੈ। ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਲੇਵਾ ਫਿੱਟ ਫਾਟ ਆ ਜਮਾ, ਹਨਾ?
ਹਾਂਜੀ ਹਾਂ, ਬਲ ਢਿੱਲਾਂ ਬਹੁਤ ਨੇ ਢਿੱਲੋਂ,
ਸੋ ਠੀਕ ਹੈ। ਸੋ ਲੇਵਾ ਦੇਖੋ ਨੇੜ ਤੋਂ, ਬਿਲਕੁਲ ਫਿਟਿੰਗ ਵਾਲਾ ਲੇਵਾ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾ ਨਾ ਕੱਢੂ, ਹਨਾ?
ਪਲਾਈਆਂ ਪਲੂਈਆਂ ਬਹੁਤ ਪਈਆਂ ਨੇ ਵਿੱਚ। ਲੈ ਫੀਟਿੰਗ ਵਾਲਾ ਬਣਾਊ ਜਿੰਨਾ ਬਣਾਊ।
ਠੀਕ ਹੈ।
ਲੈ ਠੰਡੀ ਸੀਲ ਦੀ ਦੇਖੋ ਜੀ ਕਿੰਨਾ ਦੰਦ ਬੱਚੀ ਆ।
ਤੇ ਅੱਗੇ ਚਾਰ ਨੰਬਰ ਜਿਹੜੀ ਵੱਛੀ ਦੇ ਚੌਥੇ ਨੰਬਰ ਤੇ ਆਪਾਂ
ਇਹ ਪਲੂਣ ਬੱਚੀ ਹੈ, ਚਾਰ ਦੰਦ ਆ ਮੂੰਹੋਂ।
ਚੌਕ ਦੇ ਵਾਲਾ ਕੱਢ ਗਈ ਪਲੂਣ, ਪਹਿਲਾ ਸੂਆ ਇਹ ਆ ਗਈ ਆਪਣੀ ਚੌਥੇ ਨੰਬਰ ਤੇ ਆ ਗਈ, ਹਨਾ?
ਹਾਂਜੀ ਹਾਂ, ਪਹਿਲਣ। ਹਾਂਜੀ ਹਾਂ, ਸੂਈ ਹੋਈ ਹੈ ਜੀ ਆਹ ਬੱਚਾ ਇਹਦਾ।
ਕਹਿ ਕੇ ਦਿਨ ਕੱਢਦੀ ਆਈ ਇਹ? ਅੱਛਾ, ਆਹ ਇਹਦਾ ਬੱਚਾ ਸੂਈ ਸਵਾਈ ਆ।
ਹਾਂਜੀ ਹਾਂ,
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਜੀ ਪਰਸੋਂ ਹੱਥ ਨੇ ਸੂਈ ਆ, ਰਾਤ ਨੂੰ ਕਹ ਲਓ ਪਰਸੋਂ ਵਾਲੀ।
ਠੀਕ ਹੈ। ਦੁੱਧ ਕਿੰਨਾ ਸਟਾਰਟਿੰਗ ਆ?
ਦੁੱਧ ਇਹਦੇ ਥੱਲੇ ਕਿੰਨਾ ਜੀ?
ਤਾਂ ਸਤਾਰਾਂ ਕਿਲੋ ਖੜ ਜਾ,
ਤੇ ਕਿੰਨਾ ਬੋਲਾ ਹਾਜ਼ਰਾ ਥੱਲੇ ਦੇ ਜੀ?
ਸਤਾਰਾਂ ਕਿਲੋ ਬੋਲਾ ਹਾਜ਼ਰ ਆ ਜੀ।
ਮੰਨ ਕੇ ਚੱਲੇ ਵੀ ਅੱਠ ਡੱਬੇ ਟਾਈਮ ਦਾ ਭਰਨ ਵਾਲਾ ਹੈਗਾ,
ਹਾਂਜੀ, ਕੱਲ੍ਹ ਦਾ ਦਿਨ ਹੀ ਲੰਘਿਆ, ਬਾਕੀ ਅੱਜ ਦਾ ਤੁਹਾਨੂੰ ਪਤਾ ਹੀ ਹੈ ਟਾਈਮ ਦਾ।
ਤੇ ਖਾਲੀ ਤਾਂ ਫਿਰ ਕਰਤੀ ਹੋਏ ਇਹ।
ਹਾਂਜੀ, ਥੋੜਾ ਜਿਹਾ ਛੱਡਤਾ, ਅੱਧਾ ਕਿਲੋ ਜਿਵੇਂ ਕਿਲੋ ਛੱਡ ਦਈਏ।
ਠੀਕ ਹੈ, ਠੀਕ ਹੈ, ਚੋਈ ਚ ਵੀ ਓਕੇ ਜਮਾ।
ਹਾਂਜੀ,
ਸੋ ਵੀਰੋ ਧਾਰਾ ਵਗੈਰਾ ਦੇਖੋ, ਚੋਣ ਚਵਾ ਇੱਕ ਨੰਬਰ ਜਮਾ, ਸਾਫ ਸੁਥਰਾ ਤੇ ਮੋਟਾ ਮੋਟਾ ਚੋਣਾ ਜਮਾ, ਕਿਆ ਬਾਤ ਆ। ਤੇ ਮਗਰ ਥਣਾ ਚ ਵੀ ਧਾਰਾ ਮਾਰਦੀ ਜਮਾ, ਕੋਈ ਭੂਰ ਸਰ ਲਾਣੀ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਆ, ਇੱਥੇ ਹੀ ਹੋ ਜਾਂਦੀ ਮਾੜਾ ਜਿਹਾ ਮੈਨੂੰ। ਲੈ ਮਾਰ ਦੇ ਸਮਾਰ ਕੇ ਹੁਣ, ਮਾਰ ਦੇ ਮਾਰ ਦੇ, ਬਸ ਠੀਕ ਆ। ਮਗਰ ਥਣਾ ਚ ਮਾਰ ਦੇ। ਸੋ ਚੋਣ ਚਵਾ ਦੀ ਦੇਖੋ ਜਮਾ ਇੱਕ ਨੰਬਰ ਆ, ਨਿਆਣਾ ਨੂਣਾ ਵਧੀਆ ਪਾਉਂਦੀ ਆ ਤੇ ਪਲੂਣਾ ਜਿਵੇਂ ਕੋਈ ਆਲ ਊਲ ਨਹੀਂ ਕਰਦੀ ਹਨਾ।
ਨਹੀਂ ਕਰਦੀ ਜੀ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹ ਤੋਂ?
ਇਹ ਦੇ ਦੂ ਜੀ ਪੱਚੀ ਛੱਬੀ ਕਿਲੋ ਦੁੱਧ ਭਾਵ ਕੱਪ ਦੇ ਜੀ।
ਭਾਅ ਵੱਧ ਹੋਵੇ ਦਾ ਤੋਰੀ ਬਾਹਰ ਨੂੰ। ਸੋ ਚੌਥੇ ਨੰਬਰ ਵਾਲੀ ਵੈਛੀ ਦੇਖੋ, ਪਲੂਣ ਪਹਿਲਾ ਸੂਆ ਤੇ ਲੇਵਾ ਦੇਖੋ ਫਿਟਿੰਗ ਵਾਲਾ ਪੂਰਾ ਜਮਾ।
ਫੋਰਨ ਕੰਟਰੀ ਵਾਲਾ ਲੇਵਾ ਲੱਗਿਆ ਜਿਵੇਂ ਫਿਟਿੰਗ ਲੱਤ ਦੇਖ ਕਮਾ ਕਮਾ ਤਰਦੀ ਆ।
ਠੀਕ ਹੈ, ਅੱਗੇ ਅੱਗੇ ਪਿੱਛੇ ਦਾ ਹਵਾਨਾ ਹਨਾ,
ਬਾਕੀ ਕੱਦ ਵਾਲੀ ਵੱਛੀ ਆ ਜੀ, ਪਲੂਨ ਦਾ ਐਡਾ ਕੱਦ ਮਿਲਦਾ ਹੀ ਨਹੀਂ।
ਜਿੰਦ ਜਾਨ ਰਾਜੀ ਰੂਜੀ ਬਹੁਤ ਆ ਹਨਾ।
ਹਾਂਜੀ ਹਾਂ,
ਤੋਰੀ ਕਰਾ ਸਮਾਰ ਕੇ ਲੰਬੀ ਹੋਰ। ਸੋ ਲੇਵਾ ਦੇਖੋ ਫਿੱਟ ਫਾੜ ਤੇ ਬਾਕੀ ਪੂਰਾ ਉੱਚਾ ਲੰਬਾ ਕੱਦ ਹਨਾ।
ਹਾਂਜੀ ਹਾਂ, ਉਹ ਤਾਂ ਸੋਹਣੇ ਹੱਥ ਵੱਧ ਜਿਵੇਂ ਕਹਿੰਦੇ ਹੁੰਦੇ ਆ।
ਠੀਕ ਆ, ਗਾਣੇ ਦੀ ਗੱਲ ਹਨਾ, ਇੱਕ ਉੱਚਾ ਲੰਬਾ ਕੱਦ ਕਹਿੰਦਾ ਸੋਹਣੀ ਹੱਦੋਂ ਵੱਧ ਤੇ ਸੋਹਣੀ ਤਾਂ ਹੈਗੀ ਆ।
ਹਾਂ, ਖਾਣ ਦੇ ਬੁੱਲੇ ਵਾਲਾ ਖਾਣਾ ਮੁੱਠੀ ਦੇ ਹੱਥੀ ਚਵਾਈ ਵਾਲਾ।
ਤੇ ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਿਆ ਬੰਦਾ, ਲੈ ਚੱਲ ਬੱਚੇ ਦੇ ਭਾਈ ਦੇ ਥੋੜਾ ਜਿਹਾ।
ਹਾਂ, ਮਸ਼ੀਨ ਨਾਲ ਚੋਲੇ, ਹੱਥੀ ਚੋਲੇ, ਦੋਨਾਂ ਭੰਤ ਖਾਣਾ।
ਠੀਕ ਹੈ, ਸੋ ਪੂਰਾ ਸੋਹਣਾ ਫਿਟਿੰਗ ਵਾਲਾ ਥਣ ਹਵਾਨਾ ਤੇ ਰਾਜੀ ਸਮੀ ਬਲੀ ਵੀ ਜਿੰਦ ਜਾਨ ਤੇ ਸੂਈ ਸਵਾਈ ਚਵਾ ਕੇ ਦੇ ਦਾਂਗੇ ਆਪਾਂ ਦੋ ਟਾਈਮ।
ਦੋ ਟਾਈਮ ਚੋਲੇ, ਤਿੰਨ ਚੋਲੇ ਜੀ, ਆਪਾਂ ਨੂੰ ਕੋਈ ਲਾਮਾ ਨਹੀਂ।
ਇੱਕ ਤਾਂ ਹੁੰਦੀ ਹੈ ਕਹਿਣ ਵਾਲੀ ਗੱਲ, ਇੱਕ ਚੋਣ ਵਾਲੀ ਗੱਲ।
ਹਾਂਜੀ ਹਾਂ, ਦੋ ਟਾਈਮ ਚੋਲੇ, ਤਿੰਨ ਚੋਲੇ ਜੀ, ਆਪਾਂ ਨੂੰ ਕੋਈ ਦਿੱਕਤ ਨਹੀਂ।
ਸੌਦਾ ਕਰ ਲਏ ਬੰਦਾ, ਦੋ ਟਾਈਮ ਚਵਾ ਦਾ, ਕੋਈ ਦਿੱਕਤ ਨਹੀਂ ਕਿਸੇ ਗੱਲ। ਤੇ ਅੱਗੇ ਵੀਰ ਮੇਰਾ ਜਿਹੜੇ ਐਂਡ ਤੇ ਖੜੀ ਗੱਭਣ ਦੇਖੀ ਜਾਂਦੇ ਆਪਾਂ,
ਹਾਂਜੀ
ਇਹ ਕਿਹੜਾ ਸੂਆ?
ਬਾਈ, ਕਹਿਣਗੇ ਵੀ ਕਹਿੰਦਾ ਸਾਰਿਆਂ ਨੂੰ ਦੂਜਾ ਹੀ ਆ, ਹੈ ਹੀ ਆਪਣੇ ਕੋਲ ਸਾਰੇ ਦੂਜੇ ਸੂਏ ਵਾਲੇ ਦਾ ਬੜਾ ਤੀਜਾ ਲਿਆ ਹੀ ਨਹੀਂ ਜੀ।
ਤੀਜਾ ਆਪਾਂ ਲੈਂਦੇ ਹੀ ਨਹੀਂ। ਠੀਕ ਹੈ, ਇਹ ਕਿਹ ਦਿਨ ਲੈਂਦੀ ਆ?
ਇਹ ਲੈ ਜੂ ਜੀ ਦਸ ਦਿਨ, ਹਫ਼ਤੇ ਤੋਂ ਦਸ ਦਿਨ।
ਦਸ ਦਿਨ ਸੂਣ ਚ ਬਾਕੀ ਪਏ ਆ। ਕਿੰਨਾ ਕੁ ਦੁੱਧ ਦੱਸਿਆ ਪਲੂਣ ਦਾ ਇਹਦਾ?
ਤੀਹ ਤੀਹ ਕਿਲੋ ਤਾਂ ਦੱਸਿਆ ਹੋਇਆ ਜੀ ਪਲੂਣ ਦਾ ਚੋਇਆ, ਅਠਾਈ ਤੀਹ ਕਿਲੋ,
ਲੈੜ ਲੈੜ ਸੂ ਜਿੱਦੇ ਨੂੰ ਸੂਣਾ ਇਹਨੇ।
ਪੈਂਤੀ ਕਿਲੋ ਦੁੱਧ ਦੀ ਓਟ ਤੇ ਦੇ ਦਿਆਂਗੇ ਆਪਾਂ ਜੀ।
ਆਪਾਂ ਜੱਟ ਸੌਦਾ ਲਾ ਕੇ ਚੱਲੇ ਗਰਮੀ ਦਾ।
ਜੇ ਆਪਣੇ ਘਰੇ ਸੂਪੀ ਤਾਂ ਪੈਂਤੀ ਕਿਲੋ ਬਣਾ ਕੇ ਵੇਚਾਂਗੇ।
ਠੀਕ ਆ, ਦਸ ਦਿਨ ਬਾਕੀ ਹੈ।
ਦਸ ਦਿਨ ਬਾਕੀ, ਜਿਵੇਂ ਕਹਿੰਦੇ ਹੁੰਦੇ ਆਪਾਂ ਨਹੀਂ ਬੋਲਦੇ, ਆਪਣੇ ਰਿਕਾਰਡ ਬੋਲਦੇ। ਦੇਖੋ
ਜੀ ਬਹੁਤ ਤੋਰੀ ਵੀ ਮੇਰਾ ਬਾਹਰ ਨੂੰ।
ਬੋਲਦੀ ਬੋਲਦੀ ਦੇਖੋ ਕਿ।
ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬਣੀ ਵੀ, ਮੰਨ ਕੇ ਚੱਲੀਏ ਗਰਮੀ ਦੇ ਵਿੱਚ ਤੀਹ ਕਿਲੋ ਤੋਂ ਬਾਹਰ ਵਾਲੀ ਹੈਗੀ ਆ।
ਹਾਂਜੀ ਹਾਂ,
ਚੰਗੀ ਸੇਵਾ ਹੋ ਤਾਂ ਚੌਂਤੀ ਪੈਂਤੀ ਨਹੀਂ ਤੀਹ ਕਿਲੋ ਦੁੱਧ ਇਹਨੇ ਪਾ ਦੇਣਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਬੋਦੀ ਬਾਦੀ ਚੰਗੀ ਆ, ਹੋਊ ਫਿਰ ਲਗਭਗ ਦੰਦਾਂ ਜੀ ਹਨਾ ਕਿ ਦੰਦ ਦੇਖੇ ਨਹੀਂ।
ਦੰਦ ਨਹੀਂ ਦੇਖਿਆ ਆਪਾਂ ਵੀ, ਗੱਪ ਨਹੀਂ ਮਾਰਦੇ।
ਠੀਕ ਹੈ, ਤੇ ਰੇਟ ਜੈਨੂਅਨ ਹੋਊ ਇਹਦਾ?
ਰੇਟ ਜੈਨੂਅਲ ਹੋਊਗਾ ਜੀ।
ਬੱਲੇ ਜਾ ਚੜਾ ਤਾਂ ਹੁਣ ਇਹਨੂੰ।
ਮੂਹਰੇ ਮਗਰ ਦਾ ਲੇਵਾ ਗਾ ਜੀ।
ਠੀਕ ਹੈ, ਸੋ ਕੁਛ ਦਿਖਾਤੀਆਂ, ਦੋ ਦਿਖਾਤੀਆਂ ਆਪਾਂ ਗੱਭਣਾ, ਤਿੰਨ ਦਿਖਾਤੀਆਂ ਸੂਈਆਂ ਵੀ ਆ।
ਹਾਂ, ਪੋਲੀ ਲੂਲੀ ਬਥੇਰੀ ਆਪਾਂ ਨਹੀਂ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।